ਹਾਂ ਜੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ 'ਚ। ਆਪਾਂ ਨਾਗਦਾ ਤੋਂ 2 ਕਿਲੋਮੀਟਰ ਅੱਗੇ ਟੂਲ ਟੈਕਸ ਆ।
ਔਖਾ ਹੋ ਜਾਂਦਾ ਤੇ ਢਾਬੇ ਵਾਲੇ ਦਾ।
ਟੂਲ ਟੈਕਸ ਤੋਂ 2-2.5 ਕਿਲੋਮੀਟਰ ਅੱਗੇ ਆਹ ਹੋਟਲ ਹੈ,
ਹਾਂ, ਸੇਫ ਫੀਲ। ਹਾਂ ਹਾਂ ਹਾਂ
ਗੁਰਮੀਤ ਜੀਂਦ ਨਰਵਾਣਾ ਹਰਿਆਣਾ ਹੋਟਲ, ਤੇ ਇੱਥੇ ਰੁਕੇ ਸੀ ਆਪਾਂ ਰਾਤ।
ਹਾਂ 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 ਹਾਂ। ਉਹ ਨਾ ਇੱਥੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੋਊਗਾ, ਜਿਵੇਂ ਕਿ ਰਾਜਸਥਾਨ ਚ ਲਾਲਪੁਰਾ ਗੁਰਦੁਆਰਾ ਸਾਹਿਬ ਆ, ਤੁਸੀਂ ਸਾਡੇ ਦਾ ਵੀ ਦੇਖਿਓ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ।
ਹਾਂਜੀ ਸੱਜਣੋ, 2 ਅਕਤੂਬਰ ਵਰ੍ਹਾ 2025 ਤੇ ਆਪਾਂ ਖੜ੍ਹੇ ਹਾਂ
ਤੇ ਵਿੱਚ ਤਾਂ ਵਿੱਚ ਸਾਰੇ।
ਮੱਧ ਪ੍ਰਦੇਸ਼ 'ਚ। ਦੇਖਣ ਵਾਲੇ ਛੋਟੇ ਵੱਡੇ ਸੱਜਣਾ ਮਿੱਤਰਾਂ ਮਾਤਾ ਭੈਣਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇੱਥੋਂ ਸਫ਼ਰ ਕਰਨ ਲੱਗੇ ਹਾਂ ਜੀ ਇੰਦੌਰ ਨੂੰ। ਇੰਦੌਰ ਹੈਗਾ ਜੀ ਇੱਥੋਂ 80 ਕੁ ਕਿਲੋਮੀਟਰ, ਤੇ ਆਪਾਂ ਸਫ਼ਰ ਅੱਜ ਇੰਦੌਰ ਤੋਂ ਤਕਰੀਬਨ ਅੱਗੇ ਇੱਕ ਗੁਰੂ ਘਰ ਆ ਜਿੱਥੇ ਆਪਾਂ ਸਟੇ ਕਰਾਂਗੇ। ਬਾਕੀ ਹਵਾ ਦੇ ਹਿਸਾਬ ਨਾਲ ਦੇਖਦੇ ਹਾਂ ਕਿਵੇਂ ਆ ਵੀ ਕਿੱਥੇ ਤੱਕ ਸਫ਼ਰ ਕਰਦੇ ਹਾਂ ਆਪਾਂ। ਹਾਂਜੀ ਬਾਈ ਜੀ,
ਮੇਰਾ ਪਿੰਡ ਜੀ ਪਿੰਡ ਖਾਕਟਾਂ ਕਲਾਂ, ਦੇਵੀਗੜ੍ਹ ਦੇ ਕੋਲ ਆ।
ਆਪਣਾ ਜੀ?
ਆਪਣਾ ਹੀ ਬਾਈ ਪਿੰਡ ਖਾਕਟਾ ਕਲਾਂ ਜੀ, ਭੰਡਰੇੜੀ ਕੋਲ, ਜ਼ਿਲ੍ਹਾ ਪਟਿਆਲਾ ਜੀ।
ਓਕੇ ਜੀ।
ਆਪਣੇ ਸੇਮ ਪਿੰਡ ਆ ਜੀ, ਖਾਕਟਾ ਕਲਾਂ, ਇੱਕੋ ਪਿੰਡ ਦੇ ਆ ਜੀ।
ਅੱਛਾ ਜੀ। ਤੇ ਉਰੇ ਫਿਰ ਆਪਾਂ ਮਸ਼ੀਨ ਤੇ ਸੀਜ਼ਨ ਲਾਉਣ ਵਾਸਤੇ ਆਏ ਹਾਂ ਨਾ?
ਹਾਂਜੀ ਹਾਂਜੀ।
ਹਾਂ ਜੀ, ਹਾਂ ਜੀ, ਕੰਬਾਈਨ ਲੈ ਕੇ ਆਏ ਹੋਏ, ਸੋਇਆਬੀਨ ਵੱਢਣ ਦੀ ਫਸਲ ਆਈ ਜੀ ਉਰੇ।
ਠੀਕ ਆ, ਠੀਕ। ਤੇ ਬਾਈ ਕੋਈ ਦਿੱਕਤ ਪਰੇਸ਼ਾਨੀ ਪੰਜਾਬੀਆਂ ਨੂੰ ਉਰੇ?
ਨਹੀਂ, ਕੋਈ ਪਰੇਸ਼ਾਨੀ ਨਹੀਂ ਹੈਗੀ, ਠੀਕ ਹੈ ਜੀ, ਵਧੀਆ ਕੰਮ ਹੈ ਜੀ। ਹਾਂ ਜੀ, ਕੋਈ ਪਰੇਸ਼ਾਨੀ ਨਹੀਂ, ਠੀਕ ਹੈ ਜੀ।
ਟਾਈਮ ਹੋ ਰਿਹਾ ਜੀ 8:15 ਦਾ। ਆਪਾਂ ਪਹੁੰਚ ਗਏ ਨਾਗਦਾ ਸ਼ਹਿਰ, ਤੇ ਇੰਦੌਰ ਰਹਿ ਗਿਆ ਇੱਥੋਂ 60 ਕੁ ਕਿਲੋਮੀਟਰ ਤੇ। ਢਾਬੇ ਤੋਂ ਚੱਲ ਕੇ ਆਪਾਂ ਨੇ ਸਫ਼ਰ ਕੀਤਾ ਜੀ 18-19 ਕਿਲੋਮੀਟਰ।
ਹਾਂ ਜੀ ਸੱਜਣੋ, ਟਾਈਮ ਹੋ ਰਿਹਾ 9:30। ਆ ਪਿੱਛੇ ਨਿਕਲਿਆ ਸਾਦਲਪੁਰ ਸ਼ਹਿਰ। ਤਕਰੀਬਨ ਅੱਜ ਬਾਜ਼ਾਰ ਬਜ਼ੂਰ ਬੰਦ ਹੀ ਪਏ ਨੇ, ਸ਼ਾਇਦ ਦੁਸਹਿਰੇ ਕਰਨ। ਤੇ ਬਾਕੀ ਰਾਤ ਵਾਲਾ ਏਰੀਆ ਜੋ ਜਿੱਥੇ ਆਪਾਂ ਰਾਤ ਸੁੱਤੇ ਸੀ ਆ ਕੇ, ਉਹ ਏਰੀਆ MP ਦਾ ਸਾਰਿਆਂ ਨੂੰ ਉੱਚਾ ਏਰੀਆ। ਤੁਸੀਂ ਦੇਖਿਆ ਹੋਣਾ ਬਲੌਗ ਦੇ ਵਿੱਚ ਪਵਨ ਚੱਕੀਆਂ ਲੱਗੀਆਂ ਵੀਆਂ ਨੇ, ਕਿਉਂਕਿ ਉਰੇ ਹਵਾ ਹਰ ਟਾਈਮ ਵਗਦੀ ਰਹਿੰਦੀ ਆ, ਇਸ ਕਰਕੇ ਪਵਨ ਚੱਕੀਆਂ ਲੱਗੀਆਂ ਵੀਆਂ ਨੇ। ਤੇ ਮਾਹੌਲ ਠੀਕ ਆ, ਮੌਸਮ ਠੀਕ ਆ, ਅੱਜ ਵਾਤਾਵਰਨ ਆਪਣੇ ਸਫ਼ਰ ਦੇ ਅਨੁਕੂਲ ਆ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸਫ਼ਰ ਕਰਨ ਦੀ। ਹੋ ਸਕਦਾ ਅੱਜ ਆਪਾਂ ਚੁਰਲ ਘਾਟ ਦੇ ਕੋਲੇ ਲੱਗ ਜਾਈਏ ਪਹਾੜੀ ਦੇ। ਚਲੋ ਬਾਕੀ ਦੇਖਦੇ ਹਾਂ ਸਫ਼ਰ ਕਿਵੇਂ ਦਾ ਹੁੰਦਾ, ਬਣੇ ਰਹੋ ਆਪਣੇ ਨਾਲ। ਪੰਜਾਬੀ ਬਹੁਤ ਨੇ ਇੱਧਰ, ਪੰਜਾਬੀ ਵੀਰ ਮਸ਼ੀਨਾਂ ਲੈ ਕੇ ਆਏ ਵੇ ਨੇ। ਤਕਰੀਬਨ 8-10 ਮਸ਼ੀਨਾਂ ਵਾਲੇ ਬਾਈ ਮਿਲੇ ਨੇ ਆਪਾਂ ਨੂੰ। ਤਕਰੀਬਨ ਯਾਰ ਮਾਣ ਸਤਿਕਾਰ ਬਹੁਤ ਕਰਦੇ ਨੇ ਬੰਦੇ। ਰਾਤ ਜਿਨ੍ਹਾਂ ਦੇ ਢਾਬੇ ਤੇ ਰੁਕੇ ਸੀ ਆਪਾਂ, ਉਹਨਾਂ ਨੇ ਵੀ ਬਹੁਤ ਮਾਣ ਸਤਿਕਾਰ ਕੀਤਾ। ਜੀਂਦ ਵਾਲਿਆਂ ਨੇ, ਹਰਿਆਣੇ ਦੇ ਨੇ, ਨਾਂ ਮੁੰਡੇ ਦਾ ਹੈਗਾ ਉਹਦਾ ਗੁਰਮੀਤ, ਅਕਸਰ ਪੰਜਾਬ ਆਉਂਦਾ ਜਾਂਦਾ ਰਹਿੰਦਾ ਵਿਚਾਰਾ, ਤੇ ਬਹੁਤ ਮਾਣ ਸਤਿਕਾਰ ਕੀਤਾ। ਤੇ ਬਾਕੀ ਭਾਈ ਬਣੇ ਰਹੋ ਆਪਣੇ ਨਾਲ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਪਲੀਜ਼, ਤੇ ਬਾਈ ਲਾਈਕ ਜ਼ਰੂਰ ਕਰਿਆ ਕਰੋ ਯਾਰ। ਆ ਗਿਆ ਜੀ ਲਿਬੜ ਬਾਈਪਾਸ, ਆ ਜਾਂਦਾ ਇੱਧਰ ਨੂੰ ਲਿਬੜ ਬਾਈਪਾਸ, ਸਿੱਧਾ ਜਾਂਦਾ ਜੀ ਇੰਦੌਰ, ਇੰਦੌਰ ਮਊ ਲਿਬੜ ਸ਼ਹਿਰ ਸੀ ਦਾ।
ਰੋਡ ਤਾਂ ਵਧੀਆ ਖੈਰ ਜਾਣ ਵਾਸਤੇ। ਲੇਬੜ ਬਸ ਹੁਣ ਆਪਾਂ ਲੇਬੜ ਹੀ ਜਾਵਾਂਗੇ ਸਿੱਧਾ। ਹਾਂ, ਆਪਾਂ ਸ਼ਹਿਰ ਤੋਂ ਮੁੜ ਜਾਂਗੇ, ਇੰਦੌਰ ਜਾਣ ਦੀ ਤਾਂ ਆਪਾਂ ਨੂੰ ਲੋੜ ਕੋਈ ਨਹੀਂ। ਮੈਂ ਵਿੱਚੋਂ ਰਸਤਾ ਮੁੜਦਾ ਇੱਕ, ਉਹ ਵਿੱਚੋਂ ਵਿੱਚ ਹੀ ਹੋ ਕੇ ਨਿਕਲ ਜੂਗਾ, ਉਹਨੂੰ ਚੱਲਾਂਗੇ ਆਪਾਂ। ਆਹ ਦੇਖ ਲਓ ਜੀ, ਚੰਬਲ ਨਦੀ ਲੇਬੜ ਸ਼ਹਿਰ ਚ ਨੂੰ ਆ ਇਹ। ਗੰਦ ਬੇਹਿਸਾਬ, ਕੋਈ ਅੰਤ ਹੀ ਨਹੀਂ, ਇੰਨਾ ਗੰਦ ਆ ਇਹਦੇ ਚ। ਲੋਕਾਂ ਦੀਆਂ ਲੈਟਰਿੰਗਾਂ ਦਾ ਪਾਣੀ, ਸ਼ਹਿਰਾਂ ਦਾ ਗਟਰਾਂ ਦਾ ਪਾਣੀ, ਬਹੁਤ ਗੰਦ ਆ ਉਰੇ। ਆਹ ਦੇਖ ਲਓ, ਲੋਕ ਨਹਾ ਰਹੇ ਨੇ ਅੱਜ ਦੁਸਹਿਰਾ ਇੱਧਰ ਚੰਬਲ ਨਦੀ 'ਚ। ਦੇਖੋ, ਬਹੁਤ ਬੁਰਾ ਹਾਲ ਆ ਯਾਰ, ਸਭ ਨਾਲੋਂ ਜ਼ਿਆਦਾ ਬੁਰਾ ਹਾਲ ਆਪਣੇ ਇੰਡੀਆ 'ਚ ਆ ਸਫਾਈ ਪੱਖੋਂ। ਸਫਾਈ ਨਹੀਂ ਹੈਗੀ ਬਿਲਕੁਲ, ਸਫਾਈ ਪੱਖੋਂ ਅਸੀਂ ਜ਼ੀਰੋ ਆ। ਸ਼ਹਿਰਾਂ ਦਾ ਗੰਦ, ਫੈਕਟਰੀਆਂ ਦਾ ਕੈਮੀਕਲ ਵਾਲਾ ਪਾਣੀ, ਉਹ ਪਾ ਪਾ ਕੇ ਸਾਰਾ ਪਾਣੀ ਪ੍ਰਦੂਸ਼ਣ ਕਰਤਾ, ਹਵਾ ਪ੍ਰਦੂਸ਼ਿਤ ਕਰਤੀ, ਮਗਰੋਂ ਰਹਿ ਕੀ ਆ, ਕੁਛ ਨਹੀਂ। ਇਹ ਰਾਹ ਸਾਰਾ ਤੇ 15 ਕਿਲੋਮੀਟਰ ਖਰਾਬ ਆ। ਜਦ ਤੋਂ ਆਪਾਂ ਸਫ਼ਰ ਕਰਨ ਲੱਗੇ ਆ, 15 ਕਿਲੋਮੀਟਰ ਦਾ ਪਹਿਲਾ ਰਾਹ ਆਇਆ ਆਪਾਂ ਨੂੰ ਜਿਹੜਾ ਖਰਾਬ ਆ। ਇੰਨਾ ਵੀ ਖਰਾਬ ਨਹੀਂ, ਸਕੂਟਰ ਮੋਟਰਸਾਈਕਲ ਨਾ ਲੰਘ ਸਕੇ। ਤੇ ਬਾਕੀ ਰਾਹ ਟੁੱਟਿਆ ਹੋਇਆ ਤਾਂ ਹੈਗਾ ਹੀ ਆ, ਗਰਦ ਘੱਟਾ ਉੱਡ ਕੇ ਉੱਪਰ ਪੈਂਦਾ ਅੱਖਾਂ 'ਚ, ਮੂੰਹ 'ਚ, ਸਾਹ ਨੂੰ ਪ੍ਰੋਬਲਮ ਆਉਂਦੀ ਆ। ਤੇ ਇੱਥੋਂ ਜਾਣਾ ਆਪਾਂ ਨੇ ਮਹੂਆ, ਇਹ ਜੀ ਲੇਬੜ ਤੋਂ ਮੁੜਨਾ ਪੈਂਦਾ ਤਕਰੀਬਨ ਪੁਲ ਦੇ ਹੇਠਾਂ ਦੀ। ਠੀਕ ਆ, ਊਂ ਸਫ਼ਰ ਹੋ ਸਕਦਾ ਵਧੀਆ, ਢਾਬੇ ਵੀ ਹੈਗੇ ਨੇ, ਵੈਸੇ ਇੰਡਸਟਰੀਅਲ ਏਰੀਆ ਇਹ।
ਆਹ ਦੇਖ ਲਓ ਜੀ, ਰਾਵਣ ਬਣਾਇਆ ਪਿਆ ਅੱਗ ਲਾਉਣ ਨੂੰ, ਪਤਾ ਨਹੀਂ ਕਿੰਨੀਆਂ ਕੁ ਰਾਵਣਾਂ ਨੂੰ ਅੱਗ ਲੱਗੂਗੀ। ਰਾਵਣ। ਇਹ ਆ ਜੀ ਸ਼ਹਿਰ ਦਾ ਵਿਊ, ਥੋੜਾ ਥੋੜਾ ਪਹਾੜੀ ਏਰੀਆ। ਇਹ ਪ੍ਰੀਤਮਪੁਰਾ ਸ਼ਹਿਰ ਆਪਾਂ ਪਾਰ ਕਰ ਰਹੇ ਹਾਂ ਜੀ। ਸਮਾਂ ਹੋਇਆ ਪਿਆ ਤਕਰੀਬਨ 1 ਵਜੇ ਦਾ। ਇੱਥੋਂ 7-8 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਆ, ਆਪਾਂ ਦੇਖਾਂਗੇ ਉੱਥੇ ਜੇ ਸਟੇ ਹੋ ਗਈ, ਹਨਾ। ਥੋੜਾ ਜਿਹਾ ਪਹਾੜੀ ਏਰੀਆ ਇਹ ਤੇ ਥੋੜੀ ਜਿਹੀ ਖਿੱਚ ਧੂਹ ਵੱਧ ਹੀ ਹੁੰਦੀ ਆ। ਇੱਕ ਆਹ ਬਹੁਤ ਬਣਾਏ ਹੋਏ ਨੇ ਉਰੇ ਯਾਰ। ਇੱਕ ਪੁਲ ਚੜ੍ਹਦੇ ਆ, ਚੱਜ ਨਾਲ ਉਤਰਦੇ ਵੀ ਨਹੀਂ, ਦੂਜਾ ਸਟਾਰਟ ਹੋ ਜਾਂਦਾ। ਇੱਕ ਪੁਲ ਚੜ੍ਹਦੇ ਆ, ਦੂਜਾ ਸਟਾਰਟ ਹੋ ਜਾਂਦਾ ਨਾਲ ਹੀ। ਤੇ ਚਲੋ ਖੈਰ, ਫਿਰ ਵੀ ਆਪਾਂ ਹੁਣ ਤੱਕ 70-75 ਕਿਲੋਮੀਟਰ, 80 ਦੇ ਤਕਰੀਬਨ 80 ਕਿਲੋਮੀਟਰ ਸਫ਼ਰ ਕਰ ਚੁੱਕੇ ਹਾਂ ਸਵੇਰ ਤੋਂ ਚੱਲ ਕੇ। ਆਪਾਂ ਮਾੜਾ ਮੋਟਾ ਸਟਾਪ ਕੀਤਾ ਕਿਤੇ, ਨਹੀਂ ਸਟਾਪ ਵੀ ਨਹੀਂ ਕੀਤਾ, ਆਪਾਂ ਐਵੇਂ ਹੀ ਚੱਲ ਰਹੇ ਹਾਂ। ਬਣੇ ਰਹੋ ਆਪਣੇ ਨਾਲ।
ਹਾਂਜੀ, ਬਾਰਿਸ਼ ਹੋ ਰਹੀ ਹੈ ਥੋੜ੍ਹੀ ਥੋੜ੍ਹੀ, ਪਰ ਆ ਨਜ਼ਾਰਾ ਰਿਹਾ। ਪਰ ਗਰਮੀ ਆਈ ਵੀ ਹੈ, ਜੇ ਜ਼ਿਆਦਾ ਬਾਰਿਸ਼ ਆ ਗਈ ਤਾਂ ਖੜ੍ਹਨਾ ਪੈਣਾ ਹੈ, ਕਿਉਂਕਿ ਫਿਰ ਬਿਮਾਰ ਹੋਵਾਂਗੇ ਇੱਕਦਮ। ਥੋੜ੍ਹਾ ਜਿਹਾ ਪਹਾੜੀ ਏਰੀਆ, ਉੱਚਾ ਨੀਵਾਂ। ਤਕਰੀਬਨ ਝੁਰਲ ਘਾਟ ਦੇ ਆਪਾਂ ਲਵੇ ਜਿਹੇ ਲੱਗੇ ਹੋਏ ਆ। ਪ੍ਰੀਤਮਪੁਰੇ ਤੋਂ ਆਪਾਂ ਬਾਈਪਾਸ ਤੋਂ ਇੰਦੌਰ ਵਾਲੇ ਬਾਈਪਾਸ ਤੇ ਹੋਣ ਲੱਗਿਆ, ਬਸ 10 ਕੁ ਕਿਲੋਮੀਟਰ ਆ। ਫਿਰ ਢਾਬੇ ਢੁੱਬੇ ਹੋਣਗੇ ਕੋਈ, ਦੇਖ ਕੇ ਸਟੇ ਮਾਰਾਂਗੇ। ਬਣੇ ਰਹੋ ਆਪਣੇ ਨਾਲ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਬਣੇ ਰਹੋ ਮਿੱਤਰੋ। ਹਾਂ ਜੀ ਮਿੱਤਰੋ, ਇਹ ਆ ਝੁਰਲ ਘਾਟ, ਦੇਖ ਲਓ। ਜ਼ਿਆਦਾਤਰ ਇਹ ਡਾਊਨ ਹੀ ਜਾਂਦਾ ਹੈ, ਇਹਨੂੰ ਕਹਿੰਦੇ ਨੇ ਝੁਰਲ ਘਾਟ। ਇੱਥੇ ਜ਼ਿਆਦਾ ਕਮੈਂਟਰੀ ਤਾਂ ਹੋ ਨਹੀਂ ਸਕਦੀ ਹੈ, ਕਿਉਂਕਿ ਡਾਊਨ ਹੀ ਡਾਊਨ ਹੈ ਇਹ, ਹੈ ਨਾ। ਤੇ ਬਸ ਦੇਖ ਲਓ ਤੁਸੀਂ, ਜਦੋਂ ਆਪਾਂ ਹਜ਼ੂਰ ਸਾਹਿਬ ਨੂੰ ਆਉਣਾ, ਇਹ ਵੀ ਇੱਕ ਆਪਾਂ ਨੂੰ ਪਾਰ ਕਰਨਾ ਪੈਂਦਾ ਝੁਰਲ ਘਾਟ। ਜ਼ਿਆਦਾਤਰ ਜੇ ਆਪਾਂ ਹੁਣ ਟਰੱਕਾਂ ਟਰੁੱਕਾਂ ਵਾਲਿਆਂ ਨੂੰ ਪੁੱਛੀਏ, ਮਸ਼ਹੂਰ ਆ ਇਹ ਝੁਰਲ ਘਾਟ। सावधान, घाट उतरने हेतु कृपया उल्टी दिशा में ना देखें।
ਮਿੱਤਰੋ, ਹੁਣੇ ਹੁਣੇ ਆਪਾਂ ਨੇ ਝੁਰਲ ਘਾਟ, ਜੋ MP ਦੇ ਵਿੱਚ ਪੈਂਦਾ ਹੈ, ਆਪਾਂ ਨੂੰ ਹਜ਼ੂਰ ਸਾਹਿਬ ਨੂੰ ਜਾਂਦੇ ਹੋਏ ਸਾਰਿਆਂ ਨਾਲੋਂ ਵੱਡਾ ਘਾਟ ਪੈਂਦਾ ਹੈ ਝੁਰਲ ਘਾਟ। ਆਲੇ ਦੁਆਲੇ ਤੁਹਾਨੂੰ ਦੇਖ ਰਹੇ ਹੋਏਗੇ ਤੁਸੀਂ, ਇਹ ਘਾਟ ਨੇ। ਅੱਜ ਦਾ ਵਲੌਗ ਆਪਾਂ ਕਰਦੇ ਹਾਂ ਜੀ ਸਮਾਪਤ। ਝੁਰਲ ਘਾਟ ਜਿਹੜਾ ਇੰਦੌਰ ਤੋਂ ਆਉਂਦੇ ਹਾਂ ਆਪਾਂ, ਹਜ਼ੂਰ ਸਾਹਿਬ ਨੂੰ ਜਾਂਦੇ ਹਾਂ, ਝੁਰਲ ਘਾਟ ਪਾਰ ਕਰਕੇ ਗੁਰਦੁਆਰਾ ਸਾਹਿਬ ਕੋਈ 5, 7, 10 ਕਿਲੋਮੀਟਰ ਪਾਰ ਕਰਕੇ, ਆਉਣ ਵਾਲੇ ਭੈਣ ਭਰਾਵਾਂ ਨੂੰ ਦੱਸ ਰਿਹਾ, ਪਾਰ ਕਰਕੇ ਸੱਜੇ ਹੱਥ ਗੁਰਦੁਆਰਾ ਸਾਹਿਬ ਆ, ਜਿੱਥੇ ਤੁਹਾਡੀ ਸਟੇ ਹੋ ਸਕਦੀ ਹੈ, ਤੁਸੀਂ ਰਹਿ ਸਕਦੇ ਹੋ, ਨਹਾ ਧੋ ਸਕਦੇ ਹੋ, ਵਧੀਆ ਪ੍ਰਸ਼ਾਦਾ ਪਾਣੀ ਖਾ ਸਕਦੇ ਹੋ, ਸੁੱਖ ਦੀ ਨੀਂਦ ਸੌਂ ਸਕਦੇ ਹੋ ਅਤੇ ਆਪਣੀਆਂ ਬੈਟਰੀਆਂ ਸੈਟਰੀਆਂ ਚਾਰਜ ਕਰ ਸਕਦੇ ਹੋ, ਫੋਨ ਚਾਰਜ ਕਰ ਸਕਦੇ ਹੋ ਅਤੇ ਆਰਾਮ ਨਾਲ ਰਹਿ ਸਕਦੇ ਹੋ। ਅਤੇ ਬਾਈ ਜੀ, ਸਾਰਿਆਂ ਦਾ ਧੰਨਵਾਦ ਵੀਡੀਓ ਨੂੰ ਕਲਿੱਕ ਕਰਨ ਲਈ। ਅਤੇ ਇੱਥੇ ਅੱਜ ਦਾ ਆਪਾਂ ਬਲੌਗ ਕਰਦੇ ਹਾਂ ਸਮਾਪਤ। ਸਵੇਰੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਪੂਰੇ ਦਰਸ਼ਨ ਕਰਾਵਾਂਗੇ ਅਤੇ ਨਾਲੇ ਲੋਕੇਸ਼ਨ ਵੀ ਸੈਂਡ ਕਰਾਂਗੇ। ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।